ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Chardikla Time TV, ਮੈਂ ਹਾਂ ਤੁਹਾਡੇ ਨਾਲ ਰਿਦਮ। Punjab Updates 'ਚ ਤੁਹਾਡਾ ਸਵਾਗਤ ਹੈ। ਰੁਖ ਕਰਦੇ ਹਾਂ ਹੁਣ ਤੱਕ ਦੀਆਂ ਕੁਝ ਵਿਸ਼ੇਸ਼ ਖਬਰਾਂ ਵੱਲ। ਪੰਜਾਬ 'ਚ ਆਏ ਹੜ੍ਹਾਂ ਤੋਂ ਬਾਅਦ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਉਣ ਦੇ ਲਈ ਪੰਜਾਬ ਸਰਕਾਰ ਲਗਾਤਾਰ ਯਤਨਸ਼ੀਲ ਹੈ ਤੇ ਪੰਜਾਬ 'ਚ ਹੋਏ ਨੁਕਸਾਨ ਦੀ ਭਰਪਾਈ ਦੇ ਲਈ ਵੀ ਵਚਨਬੱਧ ਹੈ, ਜਿਸ ਦੇ ਚੱਲਦਿਆਂ ਮਾਨ ਸਰਕਾਰ ਕਿਸੇ ਵੀ ਪੀੜਿਤ ਪਰਿਵਾਰ ਨੂੰ ਮੁਆਵਜ਼ੇ ਤੋਂ ਵਾਂਝਾ ਨਹੀਂ ਰੱਖੇਗੀ। ਹਰ ਤਰ੍ਹਾਂ ਦੇ ਨੁਕਸਾਨ ਦੀ ਭਰਪਾਈ ਕੀਤੀ ਜਾਵੇਗੀ। ਪੰਜਾਬ ਦੇ ਪ੍ਰਭਾਵਿਤ ਪਿੰਡਾਂ 'ਚ ਲਗਾਤਾਰ ਪੰਜਾਬ ਸਰਕਾਰ ਦੇ ਵੱਲੋਂ ਮੁਆਵਜ਼ਾ ਦਿੱਤਾ ਜਾ ਰਿਹਾ ਹੈ। ਇਸੇ ਤਹਿਤ ਕੈਬਨਿਟ ਮੰਤਰੀ ਅਮਨ ਅਰੋੜਾ ਵੱਲੋਂ ਵੀ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਪ੍ਰਭਾਵਿਤ ਪਿੰਡਾਂ ਦੇ ਪੀੜਿਤ ਪਰਿਵਾਰਾਂ ਨੂੰ ਮੁਆਵਜ਼ੇ ਦੇ ਚੈੱਕ ਸੌਂਪੇ ਗਏ।
ਤੁਹਾਨੂੰ ਮਿਲ ਕੇ ਖੁਸ਼ੀ ਜ਼ਰੂਰ ਹੋਈ ਹੈ, ਪਰ ਜਿਸ ਮਕਸਦ ਦੇ ਲਈ ਅੱਜ ਮਿਲੇ ਆ ਕਿ ਜੋ ਪ੍ਰਮਾਤਮਾ ਨੇ ਇੱਕ ਮਾਰ ਪਾਈ ਹੜ੍ਹਾਂ ਦੀ, ਅੱਜ ਉਹਦੇ ਮੁਆਵਜ਼ਾ ਦੇਣ ਦੇ ਰੂਪ ਦੇ ਵਿੱਚ ਮਿਲੇ ਆ। ਜਿੰਨੀਆਂ ਵੱਡੀਆਂ ਮਾਰਾਂ ਪਈਆਂ ਨੇ, ਇਕੱਲੇ ਪੈਸੇ ਪੱਖੋਂ ਨਹੀਂ, ਜੋ ਤੁਸੀਂ ਆਪਦੇ ਪੁੱਤਾਂ ਵਾਂਗੂ ਫਸਲਾਂ ਨੂੰ ਪਾਲਦੇ ਹੋ ਤੇ ਫਿਰ ਜੇ ਉਹਦੇ ਕੁਦਰਤ ਦੀ ਮਾਰ ਪੈ ਜੇ, ਜ਼ੋਰ ਚਾਹੇ ਕਿਸੇ ਦਾ ਨਹੀਂ ਚੱਲਦਾ, ਪਰ ਜਿਵੇਂ ਕਹਿੰਦੇ ਨੇ ਕਿ ਤੇਰਾ ਭਾਣਾ ਮੀਠਾ ਲਾਗੇ, ਜਦੋਂ ਬੱਚੇ ਵਾਂਗੂ ਪਾਲੀਆਂ ਹੋਈਆਂ ਫਸਲਾਂ ਦਾ ਨੁਕਸਾਨ ਕੁਦਰਤ ਕਰਦੇ ਤੇ ਉਹ ਨੁਕਸਾਨ ਕੋਈ ਚੈੱਕਾਂ ਨਾਲ ਚਾਹੇ ਪੂਰਾ ਨਹੀਂ ਕੀਤਾ ਜਾ ਸਕਦਾ, ਪਰ ਮੈਂ ਕਿਉਂਕਿ ਤੁਹਾਡੀ ਮਿਹਨਤ ਵਡਮੁੱਲੀ ਹੈ, ਅਣਮੁੱਲੀ ਹੈ ਤੁਹਾਡੀ ਮਿਹਨਤ ਜੋ ਤੁਸੀਂ ਕਰਦੇ ਹੋ ਫਸਲਾਂ ਨੂੰ ਪਾਲਣ ਦੇ ਲਈ, ਪਰ ਜਦੋਂ ਜ਼ੋਰ ਨਹੀਂ ਚੱਲਦਾ ਤੇ ਫਿਰ ਸਰਕਾਰਾਂ ਦਾ ਫਰਜ਼ ਬਣ ਜਾਂਦਾ ਹੈ ਕਿ ਚਾਹੇ ਆਫਤਾਂ ਦੇ ਉੱਪਰ ਜ਼ੋਰ ਕਿਸੇ ਦਾ ਨਹੀਂ, ਪਰ ਜਦੋਂ ਲੋਕਾਂ ਨੂੰ ਲੋੜ ਪਵੇ ਔਰ ਖਾਸ ਤੌਰ ਤੇ ਅੰਨਦਾਤਾ ਨੂੰ ਔਰ ਉਹਨਾਂ ਲੋਕਾਂ ਨੂੰ ਜਿਹੜੇ ਦਸਾਂ ਨੌਹਾਂ ਦੀ ਕਿਰਤ ਕਮਾਈ ਕਰਕੇ, ਮੁਸ਼ੱਕਤ ਕਰਕੇ, ਮਿਹਨਤ ਕਰਕੇ ਆਪਦਾ ਘਰ-ਬਾਰ ਪਾਲਦੇ ਨੇ, ਸਟੇਟਾਂ ਚਲਾਉਂਦੇ ਨੇ, ਤੇ ਸਰਕਾਰ ਦਾ ਫਰਜ਼ ਬਣ ਜਾਂਦਾ ਹੈ ਕਿ ਉਹਨਾਂ ਦੇ ਨਾਲ ਪਹਿਲੇ ਕਦਮ ਤੇ ਹੀ ਉਹਨਾਂ ਦੇ ਨਾਲ ਮੂਹਰੇ ਹੋ ਕੇ ਖੜੇ। ਪਿਛਲੇ ਸਮਿਆਂ ਦੇ ਵਿੱਚ ਵੀ ਹੜ੍ਹ ਬਹੁਤ ਆਏ, ਪਰ ਇੰਨੀ ਵੱਡੀ ਗਿਣਤੀ ਦੇ ਵਿੱਚ, ਤਾਦਾਦ ਦੇ ਵਿੱਚ ਕਿ ਹੁਣ ਤੱਕ ਆਪਾਂ ਅਠਾਸੀ ਦੇ ਹੜ੍ਹਾਂ ਨੂੰ ਯਾਦ ਕਰਦੇ ਹੁੰਦੇ ਸੀਗੇ, ਇਸ ਵਾਰ ਦੇ ਹੜ੍ਹਾਂ ਨੇ ਉਹ ਵੀ ਛੋਟੇ ਕਰ ਦਿੱਤੇ। ਅਠਾਸੀ ਵਾਲੇ ਹੜ੍ਹ ਉਹਨਾਂ ਨੂੰ ਵੀ ਬੌਣੇ ਕਰਕੇ ਰੱਖ ਦਿੱਤਾ। ਇੰਨੀ ਵੱਡੀ ਪੱਧਰ ਦੇ ਉੱਪਰ ਕੁਦਰਤ ਦੀ ਮਾਰ ਪਈ ਔਰ ਚਾਹੇ ਆਪਣੇ ਵਾਲੇ ਪਾਸਾ ਫਿਰ ਵੀ ਬਚ ਗਿਆ, ਉਧਰਲੇ ਇਲਾਕੇ ਜਦੋਂ ਤੁਸੀਂ ਮਾਝੇ ਦੇ ਔਰ ਦੁਆਬੇ ਦੇ ਕੁਛ ਏਰੀਏ ਜੇ ਆਪਾਂ ਉਧਰੋਂ ਸ਼ੁਰੂ ਕਰ ਲਈਏ, ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਫਿਰੋਜ਼ਪੁਰ, ਫਾਜ਼ਿਲਕਾ, ਉਹਨਾਂ ਇਲਾਕਿਆਂ ਦੇ ਵਿੱਚ ਜਦੋਂ ਹੜ੍ਹ ਆਏ ਹੋਏ ਸੀਗੇ, ਉਦੋਂ ਜਾ ਕੇ ਦੇਖਿਆ ਕਿਵੇਂ ਬਾਰਾਂ ਬਾਰਾਂ ਚੌਦਾਂ ਚੌਦਾਂ ਫੁੱਟ ਤੱਕ ਰਾਵੀ ਦੇ ਕੰਢੇ ਵਸੇ ਹੋਏ ਘਰਾਂ ਦੇ ਜਾਂ ਬਿਆਸ ਦੇ ਆਸੇ-ਪਾਸੇ ਵਾਲੇ ਘਰਾਂ ਦੇ ਦਸ ਦਸ ਬਾਰਾਂ ਬਾਰਾਂ ਫੁੱਟ ਤੱਕ ਘਰਾਂ ਦੇ ਪਾਣੀ ਚੜ੍ਹ ਗਏ ਸੀਗੇ ਕਿਸੇ ਸਮੇਂ। ਤਾਂ ਅਸੀਂ ਇੱਕ ਮੈਂ ਪਿੰਡ ਦੇ ਵਿੱਚ ਗਿਆ, ਸਤਲੁਜ ਔਰ ਬਿਆਸ, ਉੱਥੇ ਹਰੀਕੇ ਪੱਤਣ ਮਰੜ ਪਿੰਡ ਪੈਂਦਾ, ਇੱਕ ਕਿਸਾਨ ਵੀਰ ਦੀਆਂ ਪੰਜ ਕਨਾਲਾਂ ਸੀਗੀਆਂ, ਕਿਉਂਕਿ ਦਰਿਆ ਦੇ ਨਾਲ ਸੀ ਤੇ ਦਰਿਆ ਦਾ ਤੇ ਉਹਦੇ ਉਸ ਪਿੰਡ ਦਾ ਉਹਦੇ ਉਹਦੀ ਜ਼ਮੀਨ ਦਾ ਵਿੱਚੇ ਘਰ ਸੀਗਾ ਤੇ ਉੱਥੇ ਉਹਦਾ ਤਕਰੀਬਨ ਤੀਹ ਚਾਲੀ ਫੁੱਟ ਦਾ ਫਰਕ ਸੀਗਾ। ਤੇ ਰਾਤੋਂ ਰਾਤ ਜਦੋਂ ਪਾਣੀ ਵਧਿਆ, ਖੋਰਾ ਲੱਗਿਆ ਤੇ ਪੰਜ ਦੀਆਂ ਪੰਜ ਕਨਾਲਾਂ ਨੇ ਜਿਹੜੀਆਂ ਉਹ ਦਰਿਆ ਦੇ ਵਿੱਚ ਮਿਲ ਗਈਆਂ, ਦਰਿਆ ਹਜ਼ਮ ਕਰ ਗਿਆ ਉਹਨਾਂ ਪੰਜਾਂ ਕਨਾਲਾਂ ਨੂੰ। ਹੁਣ ਇਹੋ ਜਿਹੇ ਇਹ ਦਰਦ ਇਹੋ ਜਿਹਾ ਕਿ ਜਿੰਨੇ ਮਰਜ਼ੀ ਕੰਪਨਸੇਸ਼ਨ ਦੇ ਲਓ ਤੁਸੀਂ, ਇਹ ਦਰਦ ਕਦੇ ਪੂਰੇ ਨਹੀਂ ਹੋ ਸਕਦੇ, ਘਾਟੇ ਕਦੇ ਪੂਰੇ ਨਹੀਂ ਹੋ ਸਕਦੇ। ਪਰ ਫਿਰ ਵੀ ਲੱਗੇ ਹੋਏ ਆ ਉਸ ਦਿਨ ਤੋਂ, ਪਹਿਲੇ ਦਿਨ ਤੋਂ, ਹਜੇ ਤੇਈ ਚੌਵੀ ਨੂੰ ਬਰਸਾਤਾਂ ਨੇ ਜ਼ੋਰ ਫੜਿਆ ਤੇ ਉੱਨੀ ਵੀਹ ਤਾਰੀਖ ਤੋਂ ਹੀ, ਚਾਰ ਦਿਨ ਪਹਿਲਾਂ ਤੋਂ ਹੀ ਜਦੋਂ ਹਲਕਾ ਹਲਕਾ ਉਧਰਲੇ ਪਾਸੇ ਸ਼ੁਰੂ ਹੋਇਆ ਤੇ ਇਹ ਇਹ ਜ਼ਿਲ੍ਹੇ ਜਿਹੜੇ ਕਿ ਜਿਨ੍ਹਾਂ ਵਾਲੇ ਪਾਸੇ ਹੜ੍ਹ ਨਹੀਂ ਸੀਗੇ ਜਾਂ ਮੀਂਹ ਨਹੀਂ ਸੀਗੇ, ਇਹਨਾਂ ਜ਼ਿਲ੍ਹਿਆਂ ਨੂੰ ਉਹਨਾਂ ਦੇ ਨਾਲ ਇਕੱਲੇ ਮੁੱਖ ਮੰਤਰੀ ਸਾਹਿਬ ਨੇ, ਸਾਰੇ ਮੰਤਰੀ, ਸਾਰੇ ਐਮਐਲਏ ਪੂਰੇ ਪੰਜਾਬ ਦੇ ਵਿੱਚੋਂ, ਸਾਰੀ ਦੀ ਸਾਰੀ ਸਿਵਲ ਔਰ ਪੁਲਿਸ ਐਡਮਿਨਿਸਟ੍ਰੇਸ਼ਨ, ਇਸ ਤਰੀਕੇ ਦੇ ਨਾਲ ਸਾਰੇ ਲੋਕਾਂ ਨੇ, ਸਾਰੇ ਜਥੇਬੰਦੀਆਂ ਨੇ, ਸਾਰੀਆਂ ਐਨਜੀਓਜ਼ ਨੇ ਜਿਸ ਤਰੀਕੇ ਦੇ ਨਾਲ ਇਸ ਵਾਰੀ ਉਹਨਾਂ ਲੋਕਾਂ ਦਾ ਸਾਥ ਦਿੱਤਾ, ਆਪਾਂ ਤਾਂ ਇਹ ਜੇ ਪ੍ਰਮਾਤਮਾ ਦਾ ਸ਼ੁਕਰ ਹੈ ਕਿ ਆਪਾਂ ਨੇ ਤਾਂ ਇਸ ਪਾਸੇ ਬਹੁਤ ਵੱਡੀ ਬੱਚਤ ਰਹਿ ਗਈ, ਪਰ ਵੱਡੀ ਤਰਾਸਦੀ ਜਿਹੜੀ ਉਸ ਪਾਸੇ ਵੱਲ ਹੋਈ ਹੈ। ਪਰ ਫਿਰ ਵੀ ਅਸੀਂ ਇਹ ਲੋਕਾਂ ਨੇ ਆਪਦੀ ਜ਼ਿੰਮੇਵਾਰੀ ਸਮਝਦੇ ਹੋਏ ਪਹਿਲੇ ਦਿਨ ਤੋਂ ਔਨ ਗਰਾਊਂਡ ਰਹੇ ਨੇ। ਤੇ ਇਹ ਇਹ ਕੋਈ ਚਾਹੇ ਕੋਈ ਖੁਸ਼ੀ ਦੀ ਗੱਲ ਨਹੀਂ ਹੈ ਜੋ ਮੈਂ ਦੱਸਣ ਜਾ ਰਿਹਾ, ਪਰ ਆਪਦੀ ਜ਼ਿੰਮੇਵਾਰੀ ਦਾ ਅਹਿਸਾਸ ਸੀ ਸਾਨੂੰ ਕਿ ਜਦੋਂ ਬੰਦੇ ਤੇ ਸਭ ਤੋਂ ਵੱਧ ਮਾਰ ਪੈਂਦੀ ਹੈ, ਜਦੋਂ ਬੰਦਾ ਭੁੱਖਾ ਹੈ, ਉਹਦੀ ਰੋਟੀ ਮਿਲੇ ਤਾਂ ਉਹਦਾ ਮੁੱਲ ਹੈ। ਜਿਨ੍ਹਾਂ ਲੋਕਾਂ ਦੀਆਂ ਜਿਵੇਂ ਜਿਵੇਂ ਜਾਨਾਂ ਜਾਂਦੀਆਂ ਗਈਆਂ ਤਕਰੀਬਨ ਸੱਠ ਦੇ ਕਰੀਬ, ਤੇ ਉਹਨਾਂ ਦਿਨਾਂ ਦੇ ਦੌਰਾਨ ਹੀ ਉਹਨਾਂ ਘਰਾਂ ਦੇ ਵਿੱਚ ਜੋ ਸਰਕਾਰ ਵੱਲੋਂ ਜ਼ਿੰਮੇਵਾਰੀ ਬਣਦੀ ਸੀ ਮੁਆਵਜ਼ਾ, ਉਹ ਉਹਨਾਂ ਘਰਾਂ ਦੇ ਵਿੱਚ ਨਾਲ ਦੀ ਨਾਲ ਪਹੁੰਚਦਾ ਕਰ ਦਿੱਤਾ।
Punjab Updates 'ਚ ਫਿਲਹਾਲ ਇੰਨਾ ਹੀ। ਹੋਰ ਖਬਰਾਂ ਲਈ ਜੁੜੇ ਰਹੋ Chardikla Time TV ਦੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।